ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Congress ਪਾਰਟੀ ਦੀ ਹਾਈ ਕਮਾਂਡ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Congress ਪਾਰਟੀ ਵੱਲ ਦੀ ਹਾਈ ਕਮਾਂਡ ਵੱਲੋਂ ਜਿਹੜੀਆਂ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਆਗਾਮੀ ਤਿਆਰੀ ਖਿੱਚ ਦਿੱਤੀ ਹੈ। ਸੀਐਮ ਦਾ ਚਿਹਰਾ ਵੀ ਜਲਦੀ ਐਲਾਨ ਕਰ ਦਿੱਤਾ ਜਾਵੇਗਾ। ਜੇਕਰ ਗੱਲ ਕਰੀਏ ਤਾਂ Congress ਪਾਰਟੀ ਦੀ ਹਾਈ ਕਮਾਂਡ ਯਾਨੀ ਕਿ ਰਾਹੁਲ ਗਾਂਧੀ ਵੱਲੋਂ ਜਿਹੜਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਤਿਆਰੀ ਖਿੱਚ ਦਿੱਤੀ ਗਈ ਹੈ, ਕਿਉਂਕਿ Congress ਪਾਰਟੀ ਦਾ ਕਾਫੀ ਜ਼ਿਆਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਹੈ। ਹਾਲਾਂਕਿ Congress ਪਾਰਟੀ ਨੂੰ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਉਹ ਇੱਕ ਧੜੇਬੰਦੀਆਂ ਕਰਕੇ ਹਾਰ ਗਏ, ਜਦੋਂ ਕਿ ਰਾਹੁਲ ਗਾਂਧੀ ਵੱਲੋਂ ਵਾਰ-ਵਾਰ ਕਰੇ ਕਿਹਾ ਜਾ ਰਿਹਾ ਕਿ ਧੜੇਬੰਦੀਆਂ ਨਹੀਂ ਮਨਜ਼ੂਰ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਧੜੇਬੰਦੀਆਂ ਨਹੀਂ ਖਤਮ ਕੀਤੀਆਂ ਜਾਣਗੀਆਂ ਤਾਂ ਉਹਨਾਂ ਪ੍ਰਧਾਨਾਂ ਨੂੰ ਜਿਹੜਾ ਹੈ ਬਾਹਰ ਦਾ ਰਸਤਾ ਵੀ ਦਿਖਾ ਦਿੱਤਾ ਜਾਵੇਗਾ, ਕਿਉਂਕਿ ਜਿਹੜੇ ਨੇ ਪੰਜਾਬ ਦੇ ਵੱਡੇ Congress ਦੇ ਆਗੂ, ਜੇਕਰ ਰਾਜਾ ਵੜਿੰਗ ਦੀ ਗਲੀ ਗੱਲ ਕਰੀਏ, ਉਹ ਚਰਨਜੀਤ ਚੰਨੀ ਨੂੰ ਨਹੀਂ ਦੇਖਣਾ ਚਾਹੁੰਦੇ, ਚਰਨਜੀਤ ਚੰਨੀ ਸੁਖਪਾਲ ਸਿੰਘ ਖਹਿਰਾ ਨੂੰ ਨਹੀਂ ਵੇਖਣਾ ਚਾਹੁੰਦੇ, ਤਾਂ ਇੱਦਾਂ ਦੀਆਂ ਕਾਫੀ ਧੜੇਬੰਦੀਆਂ ਬਣੀਆਂ ਹੋਈਆਂ ਨੇ ਪੰਜਾਬ ਵਿੱਚ, ਜਿਸ ਦਾ ਵੱਡਾ ਘਾਟਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਨੂੰ ਪਿਆ ਵੀ ਹੈ। ਲੋਕਾਂ ਵੱਲੋਂ ਜਿੱਥੇ Congress ਪਾਰਟੀ ਨੂੰ ਵੱਧ ਚੜ੍ਹ ਕੇ ਵੋਟ ਪੈਣੀ ਸੀ, ਲੇਕਿਨ ਧੜੇਬੰਦੀਆਂ ਨੇ ਸਾਰਾ ਹੀ ਸਿਸਟਮ ਖਰਾਬ ਕਰਕੇ ਰੱਖ ਦਿੱਤਾ। ਹਾਲਾਂਕਿ ਰਾਹੁਲ ਗਾਂਧੀ ਵੱਲੋਂ ਦਿੱਲੀ ਦੀਆਂ ਮੀਟਿੰਗਾਂ ਵਿੱਚ ਵੀ ਇਹ ਗੱਲ ਕਹੀ ਗਈ ਕਿ ਧੜੇਬੰਦੀਆਂ ਖਤਮ ਕਰੋ, ਹਰ ਕਿਸੇ ਮੀਟਿੰਗ 'ਚ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ Congress ਪਾਰਟੀ ਜਿਹੜਾ ਹੈ ਸੰਵਿਧਾਨ ਚਲਾਓ ਰੈਲੀਆਂ ਤਾਂ ਕੱਢੀਆਂ ਜਾ ਰਹੀਆਂ ਨੇ, ਲੇਕਿਨ ਇੱਕ ਸਟੇਜ ਤੇ ਫਿਰ ਵੀ ਜਿਹੜੇ ਨੇ ਇੱਕ ਦੂਜੇ ਨੂੰ Congress ਪਾਰਟੀ ਦੇ ਵੱਡੇ ਆਗੂ ਦਿਖਾਈ ਨਹੀਂ ਦਿੰਦੇ। ਬੜੀ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਉਹ ਚਿਹਰਾ ਸੀਐਮ ਦੀ ਇਸ ਕੁਰਸੀ ਤੇ ਬੈਠਣ ਜਾ ਰਿਹਾ ਹੈ ਜਿਸ ਚਿਹਰੇ ਨੇ ਮਹਾਰਾਜਾ ਰਣਜੀਤ ਨੂੰ ਲਿਆਉਣ ਦੀ ਗੱਲ ਕੀਤੀ ਕਿ ਉਹਨਾਂ ਦਾ ਰਾਜ ਜਦੋਂ ਆਏਗਾ ਤਾਂ ਲੋਕਾਂ ਦੀ ਸੇਵਾ ਉਸੇ ਤਰੀਕੇ ਕੀਤੀ ਜਾਵੇਗੀ, ਕਿਉਂਕਿ ਜਿੱਥੇ Navjot singh Sidhu ਦਾ ਨਾਮ ਨਿਕਲ ਕੇ ਆਂਦਾ ਹੈ, ਕਿਉਂਕਿ ਉਹਨਾਂ ਨੇ ਨਾ ਹੀ ਕੋਈ ਸਿਆਸਤ ਦੇ ਵਿੱਚ ਪੈਸਾ ਕਮਾਇਆ, ਨਾ ਹੀ ਉਹਨਾਂ ਨੇ ਕਿਸੇ ਸਿਆਸੀ ਪੈਸੇ ਨੂੰ ਆਪਣੇ ਕੋਲ ਰੱਖਿਆ। ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹਾਂ। ਲੋਕਾਂ ਦੇ ਹੱਕ ਦੇ ਵਿੱਚ Navjot singh Sidhu ਭਾਰੀ ਗਿਣਤੀ ਦੇ ਵਿੱਚ ਪਚਾਸੀ ਪਰਸੈਂਟ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜ ਗਏ ਨੇ। ਹਾਲਾਂਕਿ ਨਵਜੋਤ ਕੌਰ ਸਿੱਧੂ ਨੇ ਤਾਂ ਐਲਾਨ ਕਰ ਹੀ ਦਿੱਤਾ ਹੈ ਕਿ ਉਹ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀਆਂ ਵੋਟਾਂ ਦੇ ਵਿੱਚ ਉਹ Congress ਪਾਰਟੀ ਵੱਲੋਂ ਸ਼ਾਮਲ ਹੋਣਗੇ, ਲੇਕਿਨ ਹੁਣ ਸੀਐਮ ਦਾ ਚਿਹਰੇ ਨੂੰ ਵੀ ਕਾਫੀ ਪਸੰਦ ਕਰਨ ਲੱਗ ਪਏ ਨੇ Navjot singh Sidhu ਨੂੰ। ਹਾਲਾਂਕਿ ਸੀਐਮ ਯਾਨੀ ਕਿ ਸੀਐਮ ਦੀ ਕੁਰਸੀ ਸੰਭਾਲਣ ਲਈ Navjot singh Sidhu ਨੂੰ ਹਾਈ ਕਮਾਂਡ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿੱਦਾਂ ਹੀ ਬਿਹਾਰ ਦੀਆਂ ਵੋਟਾਂ ਦੀ, ਵਿਧਾਨ ਸਭਾ ਦੀਆਂ ਵੋਟਾਂ ਦੀ ਸਮਾਪਤੀ ਹੁੰਦੀ ਹੈ, ਉਸੇ ਟਾਈਮ ਹੀ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਜਲਦੀ ਐਲਾਨ ਕਰ ਦੇਣਗੇ Navjot singh Sidhu ਦਾ ਨਾਮ। ਲੋਕਾਂ ਵੱਲੋਂ ਸੁਪਰ ਸੀਐਮ ਦੀ ਗੱਲ ਕੀਤੀ ਜਾਵੇ ਤਾਂ ਉਹ ਨਾਮ ਚਰਨਜੀਤ ਚੰਨੀ ਦਾ ਨਿਕਲ ਕੇ ਆ ਰਿਹਾ ਹੈ ਤੇ ਦੂਸਰੇ ਪਾਸੇ ਨਾਮ ਨਿਕਲ ਕੇ ਆ ਰਿਹਾ ਹੈ ਪਹਿਲੇ ਨੰਬਰ ਤੇ ਜਿਹੜੇ ਨੇ Navjot singh Sidhu। ਹਾਲਾਂਕਿ Navjot singh Sidhu ਦੀ ਕਾਰਗੁਜ਼ਾਰੀ ਬਹੁਤ ਵਧੀਆ ਰਹੀ ਹੈ, ਲੋਕਾਂ ਦੇ ਹੱਕ ਦੇ ਵਿੱਚ ਬਹੁਤ ਵਧੀਆ ਰਹੇ, ਐਜ਼ ਏ ਇੱਕ ਸੀਐਮ ਦਾ ਚਿਹਰਾ ਵੀ ਕਾਫੀ ਪਸੰਦ ਕੀਤਾ ਜਾਏਗਾ। ਜੇਕਰ ਗੱਲ ਕਰੀਏ ਵਿਧਾਨ ਸਭਾ ਦੀਆਂ ਚੋਣਾਂ ਦੀ ਤਾਂ ਜਿਹਦੇ ਵਿੱਚ ਤੀਜੇ ਨੰਬਰ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਕਹੀ ਜਾ ਰਹੀ ਹੈ, ਦੂਜੇ ਤੇ ਬੀਜੇਪੀ ਦੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਹਜੇ ਤੱਕ ਕਿਸੇ ਤਰ੍ਹਾਂ ਦੀ ਨਹੀਂ ਗੱਲ ਨਿਕਲ ਕੇ ਸਾਹਮਣੇ ਆ ਰਹੀ। ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਤੇ ਬੀਜੇਪੀ ਦਾ ਕਹਿ ਰਹੇ ਨੇ ਗੱਠਜੋੜ ਹੋ ਜਾਂਦਾ ਹੈ ਤਾਂ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ ਬਣਦੇ ਵੇਖਿਆ ਜਾ ਸਕਦਾ ਹੈ। ਲੇਕਿਨ ਜੇਕਰ ਭਾਰੀ ਗਿਣਤੀ 'ਚ ਗੱਲ ਕਰੀਏ ਪਚਾਸੀ ਪਰਸੈਂਟ ਯਾਨੀ ਕਿ ਸੌ ਤੋਂ ਵੀ ਉੱਤੇ ਜਿਹੜੀਆਂ ਨੇ ਸੀਟਾਂ Congress ਪਾਰਟੀ ਦੇ ਹੱਕ 'ਚ ਜਾਣਗੀਆਂ ਜੇਕਰ ਸੀਐਮ ਦਾ ਚਿਹਰਾ Navjot singh Sidhu ਦਾ ਹੋਏਗਾ। ਕਾਫੀ ਪਸੰਦ ਨੇ, ਕਾਫੀ ਲੋਕਾਂ ਵੱਲੋਂ ਵੀ ਪਸੰਦ ਕੀਤਾ ਜਾਂਦਾ ਹੈ, ਹਾਈ ਕਮਾਂਡ ਨਾਲ ਵੀ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਚਾਹੇ ਉਹਨਾਂ ਨੇ ਸਿਆਸਤ ਦੇ ਵਿੱਚ ਪੈਰ ਛੱਡਿਆ ਸੀ, ਲੇਕਿਨ ਕਿਤੇ ਨਾ ਕਿਤੇ ਜਿਹੜੀ ਹੈ Congress ਦੀ ਹਾਈ ਕਮਾਂਡ ਉਹਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ ਜਿਹੜਾ ਹੈ Navjot singh Sidhu ਦਾ ਚਿਹਰਾ ਲੋਕਾਂ ਦੀ ਪਸੰਦ ਨੇ। ਹਾਲਾਂਕਿ ਧੜੇਬੰਦੀਆਂ ਵਿੱਚ ਵੀ ਵਿਸ਼ਵਾਸ ਨਹੀਂ ਰੱਖਦੇ, ਖੁੱਲ੍ਹ ਕੇ ਬੋਲਦੇ ਨੇ, ਡਟ ਕੇ ਬੋਲਦੇ ਨੇ, ਗੱਲ ਕਰਦੇ ਨੇ ਤਾਂ ਲੋਕਾਂ ਵੱਲੋਂ ਵੀ ਉਹਨਾਂ ਨੂੰ ਸੁਣਿਆ ਜਾਂਦਾ ਹੈ। ਤਾਂ ਹੁਣ ਦੇਖਣ ਨੂੰ ਇਹ ਵੇਖਣ ਨੂੰ ਇਹ ਉਡੀਕ ਰਹਿ ਗਈ ਹੈ ਕਿ ਹੁਣ ਜਿਹੜੀ ਹੈ ਹਾਈ ਕਮਾਂਡ ਕਦੋਂ ਐਲਾਨ ਕਰ ਰਹੀ ਹੈ ਸੀਐਮ ਦਾ ਚਿਹਰਾ Navjot singh Sidhu ਦਾ। ਧੰਨਵਾਦ।